PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਆਖਿਰਕਾਰ ਉਹ ਘੜੀ ਆ ਗਈ ਹੈ ਜਿਸ ਦਾ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। Tarntaran ਜ਼ਿਮਨੀ ਚੋਣਾਂ ਹੋਈਆਂ ਤੇ ਉਸ ਤੋਂ ਬਾਅਦ ਅੱਜ ਘੜੀ ਹੈ ਨਤੀਜਿਆਂ ਦੀ। ਕੁਝ ਹੀ ਦੇਰ ਦੇ ਵਿੱਚ ਇਹ ਸਾਫ਼ ਹੋ ਜਾਵੇਗਾ ਕਿ Tarntaran ਦਾ ਸਿਆਸੀ ਤਾਜ ਕਿਸ ਪਾਰਟੀ ਦੇ ਸਿਰ ਦੇ ਉੱਤੇ ਤਜੇਗਾ, ਕੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਕੀ ਆਮ ਆਦਮੀ ਪਾਰਟੀ ਦੇ ਕਿਲੇ ਦੇ ਵਿੱਚ ਸੇਂਧਮਾਰੀ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਫਿਰ ਨਹੀਂ, ਕੀ ਆਮ ਆਦਮੀ ਪਾਰਟੀ ਆਪਣਾ ਕਿਲਾ, ਸਿਆਸੀ ਕਿਲਾ ਬਚਾ ਪਾਉਂਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਕਮਲ ਖਿਲ ਸਕਦਾ ਹੈ ਜਾਂ ਫਿਰ ਹੱਥ ਪੰਜੇ ਦਾ ਜ਼ੋਰ ਚੱਲੇਗਾ, ਇਹ ਸਭ ਦੇਖਣਾ ਹੋਵੇਗਾ। ਬਹੁਤ ਥੋੜੇ ਸਮੇਂ ਦੇ ਵਿੱਚ ਪਲ ਪਲ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਔਰ ਵੋਟਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਕੁਝ ਹੀ ਸਮੇਂ ਦੇ ਵਿੱਚ ਪਹਿਲੇ ਰਾਊਂਡ ਦੀ ਗਿਣਤੀ ਸ਼ੁਰੂ ਹੋਵੇਗੀ, ਲੇਕਿਨ ਉਸ ਤੋਂ ਪਹਿਲਾਂ ਬੈਲਟ ਬਾਕਸ ਦੇ ਵਿੱਚੋਂ ਪਰਚੀਆਂ ਕੱਢੀਆਂ ਜਾ ਰਹੀਆਂ ਨੇ। ਇਹ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਵੋਟਰ ਨੇ ਉਹ ਕਿਸ ਪਾਰਟੀ ਦੇ ਹੱਕ ਦੇ ਵਿੱਚ ਆਪਣੇ ਮਤ ਦਾ ਅਧਿਕਾਰ ਕਰਕੇ ਗਏ ਨੇ ਔਰ ਕੁਝ ਹੀ ਦੇਰ ਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਸਥਿਤੀ ਕਲੀਅਰ ਹੋਵੇਗੀ ਕਿ ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ, ਕਿਹੜੀ ਪਿੱਛੇ ਚੱਲ ਰਹੀ ਹੈ। ਕੁਝ ਸਮੇਂ ਦੇ ਵਿੱਚ ਰੁਝਾਨ ਆ ਜਾਵੇਗਾ। ਜਿਸ ਤਰੀਕੇ ਨਾਲ ਦੋ ਦਿਨ ਪਹਿਲਾਂ ਗਿਆਰਾਂ ਤਰੀਕ ਨੂੰ VOTING ਹੋਈ ਸੀ ਤਾਂ ਉਸ ਦੇ ਵਿੱਚ ਲਗਭਗ ਇਕਾਹਠ ਫੀਸਦੀ ਲੋਕਾਂ ਨੇ ਆਪਣੇ ਮਤ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਸੀ ਤੇ ਹੁਣ ਹੈ ਨਤੀਜਿਆਂ ਦੀ ਘੜੀ। ਬਹੁਤ ਛੇਤੀ ਇੱਕ ਸਥਿਤੀ ਕਲੀਅਰ ਹੋ ਜਾਵੇਗੀ। ਇਹ ਤਸਵੀਰਾਂ ਤੁਸੀਂ ਦੇਖ ਲਓ, ਇਸ ਵਕਤ ਵੋਟਾਂ ਦੀ ਗਿਣਤੀ ਜਾਰੀ ਹੈ ਤੇ ਕਾਊਂਟਿੰਗ ਸੈਂਟਰ ਚੋਂ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ। ਕਾਊਂਟਿੰਗ ਸੈਂਟਰ ਦੇ ਬਾਹਰਲੀਆਂ ਤਸਵੀਰਾਂ ਨੇ, ਬਾਅਦ ਵਿੱਚ ਅੰਦਰਲੀਆਂ ਤਸਵੀਰਾਂ ਵੀ ਦਿਖਾਵਾਂਗੇ। ਵੱਡੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਤੈਨਾਤ ਹੈ ਕਿ ਜੇਕਰ ਕੋਈ ਗੜਬੜ ਹੁੰਦੀ ਹੈ ਤਾਂ ਕਾਬੂ ਕੀਤਾ ਜਾ ਸਕੇ। ਪਰ ਵੱਖੋ ਵੱਖਰੀਆਂ ਪਾਰਟੀਆਂ ਦੇ ਜਿਹੜੇ ਲੋਕ ਨੇ, ਜਿਹੜੇ ਕਾਊਂਟਿੰਗ ਬੂਥ ਨੇ ਉਸ ਦੇ ਬਾਹਰ ਜੁਟਣਾ ਸ਼ੁਰੂ ਹੋ ਗਏ ਨੇ। ਸਮਰਥਕ ਵੱਖੋ ਵੱਖਰੀਆਂ ਪਾਰਟੀਆਂ ਨੇ ਆਪੋ ਆਪਣੇ ਤੌਰ ਦੇ ਉੱਤੇ ਤਿਆਰੀਆਂ ਵੀ ਕਰ ਲਈਆਂ ਨੇ। ਕਈਆਂ ਨੇ ਪਟਾਕੇ ਖਰੀਦ ਲਏ ਨੇ, ਕਈਆਂ ਨੇ ਲੱਡੂ ਖਰੀਦ ਲਏ ਨੇ ਔਰ ਹੁਣੇ ਦੇਖਣਾ ਹੋਵੇਗਾ ਕੌਣ ਪਾਰਟੀ ਕਿਸ ਦਾ ਮੂੰਹ ਮਿੱਠਾ ਕਰਾਉਂਦੀ ਹੈ। ਔਰ ਆ ਤੁਹਾਨੂੰ ਕਾਊਂਟਿੰਗ ਸੈਂਟਰ ਦੇ ਅੰਦਰਲੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਜਿਹੜੇ ਰਿਟਰਨਿੰਗ ਆਫੀਸਰ ਹੁੰਦੇ ਨੇ ਉਹ ਲਗਾਤਾਰ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਨੇ, ਲਗਾਤਾਰ ਕਾਊਂਟਿੰਗ ਕੀਤੀ ਜਾ ਰਹੀ ਹੈ। ਬਹੁਤ ਛੇਤੀ ਪਹਿਲਾ ਰੁਝਾਨ ਸਾਹਮਣੇ ਆਵੇਗਾ ਤੇ ਪਤਾ ਚੱਲੇਗਾ ਕਿ ਇਹਨਾਂ ਰੁਝਾਨਾਂ ਦੇ ਵਿੱਚ ਕੌਣ ਅੱਗੇ ਚੱਲ ਰਿਹਾ ਤੇ ਕੌਣ ਨਹੀਂ। Tarntaran ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸੋਲਾਂ ਰਾਊਂਡ ਦੇ ਵਿੱਚ ਇਹ ਕਾਊਂਟਿੰਗ ਹੋਣੀ ਹੈ। ਸੋਲਾਂ ਰਾਊਂਡ ਦੇ ਵਿੱਚ ਜਿਸ ਨੂੰ ਸਭ ਤੋਂ ਵੱਧ ਵੋਟਾਂ ਪੈਣਗੀਆਂ ਉਹ ਜੇਤੂ ਕਰਾਰ ਹੋਵੇਗਾ। ਬਹੁਤ ਛੇਤੀ ਤੁਹਾਨੂੰ ਦਵਾਂਗੇ ਕਿਉਂਕਿ ਵੱਡਾ ਉਲਟਫੇਰ ਹੋ ਸਕਦਾ ਹੈ। ਕੌਣ ਕਰੇਗਾ ਇਹ ਵੱਡਾ ਉਲਟਫੇਰ? ਕੀ ਆਮ ਆਦਮੀ ਪਾਰਟੀ ਦੇ ਸਿਆਸੀ ਕਿਲੇ ਦੇ ਵਿੱਚ ਸੇਂਧਮਾਰੀ ਕਰਨ ਦੇ ਵਿੱਚ ਵਿਰੋਧੀ ਕਾਮਯਾਬ ਹੋਣਗੇ ਜਾਂ ਫਿਰ ਨਹੀਂ? ਪਰ ਇੱਕ ਨਜ਼ਰ ਆਪਾਂ ਇਹ ਜਾਣ ਲੈਂਦੇ ਹਾਂ ਕਿ ਆਖਿਰਕਾਰ Tarntaran ਦੇ ਵਿੱਚ ਕਿਸ ਦਾ ਪਲੜਾ ਭਾਰੀ ਹੈ। Tarntaran ਦੇ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਜਿੰਨੀ ਵਾਰ ਵੀ ਇਲੈਕਸ਼ਨ ਹੋਏ ਨੇ ਤਾਂ ਉਸ ਦੇ ਵਿੱਚ ਦੇਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਜੇਤੂ ਰਹੀ ਹੈ। ਛੇ ਵਾਰ ਇਲੈਕਸ਼ਨ ਹੋ ਚੁੱਕੇ ਨੇ Tarntaran ਦੀ ਸੀਟ ਦੇ ਉੱਤੇ, ਜਿਨ੍ਹਾਂ ਦੇ ਵਿੱਚੋਂ ਚਾਰ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਹਾਸਲ ਕੀਤੀ ਹੈ, ਇੱਕ ਵਾਰ ਆਮ ਆਦਮੀ ਪਾਰਟੀ ਨੇ ਔਰ ਇੱਕ ਵਾਰ ਕਾਂਗਰਸ ਨੇ ਜਿੱਤ ਹਾਸਲ ਕੀਤੀ ਹੈ। ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਪ੍ਰੇਮ ਸਿੰਘ ਲਾਲਪੁਰ ਨੇ ਜਿੱਤ ਹਾਸਲ ਕੀਤੀ ਸੀ। ਦੋ ਹਜ਼ਾਰ ਦੋ ਦੇ ਵਿੱਚ ਹਰਮੀਤ ਸਿੰਘ ਸੰਧੂ ਨੇ ਜਿੱਤ ਹਾਸਲ ਕੀਤੀ ਸੀ। ਦੋ ਹਜ਼ਾਰ ਸੱਤ ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਨੇ ਜਿੱਤ ਹਾਸਲ ਕੀਤੀ ਸੀ। ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਝਟਕਾ ਲੱਗਿਆ ਤੇ ਕਾਂਗਰਸ ਪਾਰਟੀ ਦੇ ਧਰਮਵੀਰ ਅਗਨੀਹੋਤਰੀ ਨੇ ਜਿੱਤ ਹਾਸਲ ਕੀਤੀ। ਉਸ ਤੋਂ ਬਾਅਦ ਕਾਂਗਰਸ ਵੀ ਆਪਣੀ ਇਹ ਸੀਟ ਬਚਾ ਨਾ ਪਾਈ ਤੇ ਇਹ ਪਾ ਦਿੱਤੀ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਕਸ਼ਮੀਰ ਸਿੰਘ ਸੋਹਲ ਦੀ ਝੋਲੀ ਦੇ ਵਿੱਚ। ਕਸ਼ਮੀਰ ਸਿੰਘ ਸੋਹਲ ਨੂੰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ 'ਚ ਉਤਾਰਿਆ ਸੀ, ਪਰ ਇਸ ਵਾਰ ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡੀ ਗੇਮ ਖੇਡੀ ਹੈ। ਕਿਉਂ? ਕਿਉਂਕਿ ਜਿਸ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਬੜਾ ਲੀਡਰ ਹੈ, ਕੱਦਾਵਰ ਲੀਡਰ ਹੈ, ਤਿੰਨ ਵਾਰ ਜਿੱਤ ਚੁੱਕਿਆ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੋਂ। ਲੇਕਿਨ ਇਹ ਦੇਖਣਾ ਹੋਵੇਗਾ ਕਿ ਹਰਮੀਤ ਸਿੰਘ ਸੰਧੂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ, ਕਿ ਆਮ ਆਦਮੀ ਪਾਰਟੀ ਦੇ ਵਿੱਚ ਹਰਮੀਤ ਸੰਧੂ ਦਾ ਜਾਦੂ ਚੱਲੇਗਾ ਜਾਂ ਨਹੀਂ, ਕਿਉਂਕਿ ਤਿੰਨ ਵਾਰ ਤਾਂ ਅਕਾਲੀ ਦਲ ਦੀ ਸੀਟ ਤੋਂ ਉਹ ਵਿਧਾਇਕ ਬਣ ਚੁੱਕੇ ਨੇ, ਹੁਣ ਉਹ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਨੂੰ ਚਲੇ ਗਏ ਨੇ ਆਮ ਆਦਮੀ ਪਾਰਟੀ 'ਚ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਇਹ ਦੇਖਣਾ ਲਾਜ਼ਮੀ ਹੋਵੇਗਾ ਕਿ ਇਸ ਵਾਰ ਹਰਮੀਤ ਸਿੰਘ ਸੰਧੂ ਦਾ ਜਾਦੂ ਚੱਲਦਾ ਹੈ ਜਾਂ ਫਿਰ ਨਹੀਂ। ਅਕਾਲੀ ਦਲ ਨੇ ਆਪਣਾ ਜਿਹੜਾ ਦਾਅ ਖੇਡਿਆ ਉਹ ਖੇਡਿਆ ਸੁਖਵਿੰਦਰ ਕੌਰ ਰੰਧਾਵਾ ਦੇ ਉੱਤੇ। ਬੀਜੇਪੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹਰਜੀਤ ਸਿੰਘ ਸੰਧੂ ਨੂੰ। ਆਮ ਆਦਮੀ ਪਾਰਟੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਉਤਾਰਿਆ, ਜੋ ਕਿ ਪਹਿਲਾਂ ਵੀ ਵਿਧਾਇਕ ਰਹਿ ਚੁੱਕੇ ਨੇ। ਕਾਂਗਰਸ ਪਾਰਟੀ ਨੇ ਕਰਨਵੀਰ ਸਿੰਘ ਬੁਰਜ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ ਤੇ ਇੱਕ ਨਾਮ ਮਨਦੀਪ ਸਿੰਘ, ਜੋ ਕਿ ਵਾਰਸ ਪੰਜਾਬ ਦੇ ਦੀ ਸੀਟ ਦੇ ਉੱਤੇ, ਟਿਕਟ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ। ਆਖਰਕਾਰ ਉਹਨਾਂ ਦਾ ਵੀ ਨਾਮ ਹੁਣ ਉੱਭਰ ਕੇ ਸਾਹਮਣੇ ਆ ਰਿਹਾ। ਪਹਿਲਾਂ ਇਹਨਾਂ ਦਾ ਕੋਈ ਵੀ ਚਰਚਾ ਨਹੀਂ ਸੀ, ਪਰ ਜਿਵੇਂ ਜਿਵੇਂ ਇਲੈਕਸ਼ਨ ਨਜ਼ਦੀਕ ਆਏ ਤਾਂ ਮਨਦੀਪ ਸਿੰਘ ਵੀ ਇੱਕ ਮਜ਼ਬੂਤ ਕੈਂਡੀਡੇਟ ਦੇ ਵਜੋਂ ਉੱਭਰ ਕੇ ਸਾਹਮਣੇ ਆਏ ਨੇ। ਤਾਂ ਮੁੱਖ ਚਿਹਰੇ ਇਹੀ ਨੇ, ਸੁਖਵਿੰਦਰ ਕੌਰ, ਹਰਜੀਤ ਸਿੰਘ, ਕਰਨਵੀਰ ਸਿੰਘ ਤੇ ਹਰਮੀਤ ਸਿੰਘ ਤੇ ਮਨਦੀਪ ਸਿੰਘ। ਇਸ ਤੋਂ ਇਲਾਵਾ ਵੀ ਕਈ ਜੋ ਕੈਂਡੀਡੇਟ ਨੇ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਦੀ ਵੀ ਅਹਿਮੀਅਤ ਘੱਟ ਨਹੀਂ ਹੈ, ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ। ਔਰ ਕੁਝ ਹੀ ਸਮੇਂ ਦੇ ਵਿੱਚ ਪਹਿਲਾ ਰੁਝਾਨ ਆਵੇਗਾ, ਕਿਉਂਕਿ ਸੋਲਾਂ ਰਾਊਂਡ ਦੇ ਵਿੱਚ ਇਹ ਕਾਊਂਟਿੰਗ ਹੋਣੀ ਹੈ। ਪਹਿਲੇ ਰਾਊਂਡ ਦੀ ਕਾਊਂਟਿੰਗ ਚੱਲ ਰਹੀ ਹੈ, ਉਸ ਤੋਂ ਬਾਅਦ ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ, ਇਹ ਬਹੁਤ ਛੇਤੀ ਅਸੀਂ ਤੁਹਾਨੂੰ ਦੱਸਾਂਗੇ। ਨਾਲ ਜੁੜੇ ਰਹੋ, ਕਿਉਂਕਿ ਵੱਡਾ ਉਲਟਫੇਰ ਹੋ ਸਕਦਾ ਹੈ। ਜਿਹੜੀ ਜਨਤਾ Tarntaran ਦੀ ਹੈ ਉਹ ਤਾਂ ਇਹੀ ਕਹਿ ਰਹੀ ਹੈ ਕਿ ਵੱਡਾ ਉਲਟਫੇਰ ਹੋ ਸਕਦਾ ਹੈ, ਕਿਉਂਕਿ ਕਸ਼ਮੀਰ ਸਿੰਘ ਸੋਹਲ ਜਿਨ੍ਹਾਂ ਦੀ ਚਾਰ ਪੰਜ ਮਹੀਨੇ ਪੰਜ ਮਹੀਨੇ ਪਹਿਲਾਂ ਮੌਤ ਹੋ ਗਈ ਸੀ, ਅਕਾਲ ਚਲਾਣਾ ਕਰ ਗਏ ਸੀ, ਉਸ ਤੋਂ ਬਾਅਦ ਇਹ ਸੀਟ ਵੇਕੈਂਟ ਹੋ ਗਈ ਸੀ, ਕਿਉਂਕਿ ਇਹ ਰੂਲ ਹੁੰਦਾ ਹੈ ਛੇ ਮਹੀਨੇ ਦੇ ਵਿੱਚ ਵਿੱਚ ਇਲੈਕਸ਼ਨ ਕਰਾਣੇ ਲਾਜ਼ਮੀ ਹੁੰਦੇ ਨੇ। ਇਸ ਕਰਕੇ ਛੇ ਮਹੀਨਿਆਂ ਦੇ ਅੰਦਰ ਅੰਦਰ Tarntaran ਦੇ ਵਿੱਚ ਜ਼ਿਮਨੀ ਚੋਣ ਕਰਵਾਈ ਜਾ ਰਹੀ ਹੈ ਤੇ ਜ਼ਿਮਨੀ ਚੋਣ ਦੇ ਵਿੱਚ ਵੱਡਾ ਉਲਟਫੇਰ ਹੋਣ ਦੇ ਸੰਕੇਤ ਸਾਹਮਣੇ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜਦੋਂ ਗਿਆਰਾਂ ਤਰੀਕ ਨੂੰ ਗਿਆਰਾਂ ਨਵੰਬਰ ਨੂੰ VOTING ਹੋਈ ਸੀ, VOTING ਤੋਂ ਬਾਅਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਇੰਨਾ ਜ਼ਰੂਰ ਕਿਹਾ ਸੀ ਕਿ ਇਸ ਵਾਰ ਇਸ ਸੀਟ ਦੇ ਉੱਤੇ ਕੁਝ ਵੱਡਾ ਹੋਣ ਵਾਲਾ ਹੈ। ਤਾਂ ਇਹ ਕੀ ਕੁਝ ਵੱਡਾ ਹੋਣ ਵਾਲਾ ਹੈ? ਕੀ ਆਮ ਆਦਮੀ ਪਾਰਟੀ ਦੇ ਕਿਲੇ ਦੇ ਵਿੱਚ ਸੇਧਮਾਰੀ ਹੋਣ ਜਾ ਰਹੀ ਹੈ? ਕੀ ਸ਼੍ਰੋਮਣੀ ਅਕਾਲੀ ਦਲ ਕੀ ਇਸ ਚੋਣ ਦੇ ਨੂੰ ਜਿੱਤ ਸਕਦਾ ਹੈ, ਜਾਂ ਫਿਰ ਕਾਂਗਰਸ, ਬੀਜੇਪੀ ਜਾਂ ਫਿਰ ਜੋ ਬਾਲਟੀ ਦੇ ਝਾੜੂ ਨਿਸ਼ਾਨ, ਬਾਲਟੀ ਦੇ ਨਿਸ਼ਾਨ ਵਾਲੇ ਮਨਦੀਪ ਸਿੰਘ ਨੇ ਵਾਰਸ ਪੰਜਾਬ ਦੇ, ਉਹ ਚੋਣ ਮੈਦਾਨ ਦੇ ਵਿੱਚ ਉਤਰਨਗੇ? ਖੈਰ, ਤੁਹਾਨੂੰ ਇਹ ਤਸਵੀਰਾਂ ਕਾਊਂਟਿੰਗ ਸੈਂਟਰ ਦੀਆਂ ਦਿਖਾ ਰਹੇ ਹਾਂ, ਕਾਊਂਟਿੰਗ ਸੈਂਟਰ ਦੇ ਉੱਤੇ ਕਿਸ ਤਰੀਕੇ ਦਾ ਮਾਹੌਲ ਹੈ।
ਕਿਉਂਕਿ ਇਕਾਹਠ ਫੀਸਦੀ ਦੇ ਕਰੀਬ ਕਰੀਬ VOTING ਹੋਈ ਸੀ ਤੇ ਹੁਣ ਵੋਟਾਂ ਦੀ ਗਿਣਤੀ ਹੋ ਰਹੀ ਹੈ। ਪਹਿਲੇ ਰਾਊਂਡ ਦੀ ਗਿਣਤੀ ਜਾਰੀ ਹੈ। ਇਸ ਪਹਿਲੇ ਰਾਊਂਡ ਦੇ ਵਿੱਚ ਕੌਣ ਅੱਗੇ ਜਾਂਦਾ ਇਹ ਦੇਖਣਾ ਹੋਵੇਗਾ, ਕਿਉਂਕਿ ਜੇਕਰ ਕੋਈ ਦੇਖਿਆ ਗਿਆ ਪਹਿਲੇ, ਦੂਜੇ, ਤੀਜੇ ਰਾਊਂਡ ਦੇ ਵਿੱਚ ਅੱਗੇ ਲੰਘ ਜਾਵੇ, ਵੋਟਾਂ ਦਾ ਫਾਸਲਾ ਕਾਫੀ ਜ਼ਿਆਦਾ ਹੋ ਜਾਵੇ, ਤਾਂ ਉਸ ਨੂੰ ਆਖਿਰ ਤੱਕ ਕਾਊਂਟਰ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਇਸੇ ਕਰਕੇ ਕਹਿੰਦੇ ਨੇ ਕਿ ਜਿਹੜਾ ਪਹਿਲੇ ਕੁਝ ਰੁਝਾਨਾਂ ਦੇ ਵਿੱਚ ਅੱਗੇ ਨਿਕਲ ਗਿਆ, ਫਿਰ ਉਸ ਦੀ ਜਿੱਤ ਦੀ ਉਮੀਦ ਵੀ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਔਰ ਬਹੁਤ ਛੇਤੀ ਅਸੀਂ ਦੇਖਦੇ ਹਾਂ ਹੁਣ ਕਿ ਕੌਣ ਢੋਲ ਧਮੱਕੇ ਦੇ ਨਾਲ ਭੰਗੜੇ ਪਾਉਂਦਾ ਦਿਖਾਈ ਦੇਵੇਗਾ ਔਰ ਕੌਣ ਨਿਰਾਸ਼ ਔਰ ਮੂੰਹ ਲਟਕਾ ਕੇ ਵਾਪਸ ਜਾਵੇਗਾ। ਬਹੁਤ ਛੇਤੀ ਤੁਹਾਨੂੰ ਇਹ ਤਸਵੀਰਾਂ ਦਿਖਾਵਾਂਗੇ ਅਸੀਂ ਕਿ ਕਿਸ ਤਰੀਕੇ ਦੀਆਂ ਤਸਵੀਰਾਂ Tarntaran ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਫਿਲਹਾਲ ਕਾਊਂਟਿੰਗ ਸੈਂਟਰ ਦੇ ਅੰਦਰਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਛੇਤੀ ਅਪਡੇਟ ਕਰਾਂਗੇ ਕਿ ਕਿਸ ਤਰੀਕੇ ਦਾ ਉਲਟਫੇਰ ਹੋਣ ਜਾ ਰਿਹਾ। ਲੋਕਾਂ ਨੇ ਤਾਂ ਫਤਵਾ ਦੇ ਦਿੱਤਾ, ਕਹਿ ਦਿੱਤਾ ਸੀ ਕਿ Tarntaran ਦਾ ਤਾਜ ਇਸ ਵਕਤ ਕਿਸੇ ਇਸ ਵਾਰ ਐਸੇ ਸ਼ਖਸ ਦੇ ਚਿਹਰੇ ਦੇ ਉੱਤੇ, ਸਿਰ ਦੇ ਉੱਤੇ ਸਜੇਗਾ ਜਿਸ ਦੀ ਲੋਕਾਂ ਨੇ ਉਮੀਦ ਨਹੀਂ ਕੀਤੀ। ਕਿਸ ਦੀ ਉਮੀਦ ਨਹੀਂ ਕੀਤੀ, ਹੁਣ ਇਹ ਦੇਖਣਾ ਹੋਵੇਗਾ, ਕਿਉਂਕਿ ਜਿਵੇਂ ਜਿਸ ਤਰੀਕੇ ਦੇ ਨਾਲ ਜੋ ਪਿਛਲੀਆਂ ਇਲੈਕਸ਼ਨਾਂ ਹੋਈਆਂ ਸੀ ਦੋ ਹਜ਼ਾਰ ਬਾਈ ਦੀਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਸੀ। Tarntaran ਦੇ ਵਿੱਚ ਪਹਿਲਾ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਜਿੱਤੀ ਹੈ, ਇੱਕੋ ਵਾਰ ਹੋ ਸਕਿਆ ਹੈ ਕਿ ਕਾਂਗਰਸ ਪਾਰਟੀ ਜਿੱਤੀ ਹੈ। ਲੇਕਿਨ ਜੇਕਰ ਇਤਿਹਾਸ ਦੇਖਿਆ ਜਾਵੇ ਸੀਟ ਦਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪੱਲੇ ਦੇ ਵਿੱਚ ਝੁਕਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਉੱਨੀ ਸੌ ਸਤਾਨਵੇਂ, ਦੋ ਹਜ਼ਾਰ ਦੋ, ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ ਲਗਾਤਾਰ ਜਿੱਤ ਦਾ ਚੌਕਾ ਜਮਾ ਚੁੱਕਿਆ ਸ਼੍ਰੋਮਣੀ ਅਕਾਲੀ ਦਲ। ਉਹ ਜਿੱਤ ਦਾ ਚੌਕੇ ਦੇ ਵਿੱਚ ਜੇਕਰ ਆਪਾਂ ਹੈਟ੍ਰਿਕ ਦੇਖੀਏ ਤਾਂ ਉਹ ਜਮਾ ਚੁੱਕੇ ਨੇ ਜੋ ਇਸ ਵਕਤ ਆਮ ਆਦਮੀ ਪਾਰਟੀ ਦੇ ਨੇ ਹਰਮੀਤ ਸਿੰਘ ਸੰਧੂ, ਕਿਉਂਕਿ ਹਰਮੀਤ ਸਿੰਘ ਸੰਧੂ ਦੋ ਹਜ਼ਾਰ ਦੋ, ਸੱਤ ਔਰ ਬਾਰਾਂ ਦੇ ਵਿੱਚ ਹੈਟ੍ਰਿਕ ਜਮਾ ਚੁੱਕੇ ਨੇ। ਪਰ ਇਸ ਵਾਰ ਦੀ ਇਲੈਕਸ਼ਨ ਉਹ ਜਿਹੜੇ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਨਹੀਂ, ਬਲਕਿ ਲੜ ਰਹੇ ਨੇ ਆਮ ਆਦਮੀ ਪਾਰਟੀ ਤੋਂ। ਕੀ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਕਾਡਰ ਦੇ ਵਿੱਚ ਸੇਧਮਾਰੀ ਕਰਕੇ ਅਕਾਲੀ ਦਲ ਦਾ ਬੰਦਾ ਪੱਟ ਕੇ ਆਪ ਉਸ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਕਿ ਹੁਣ ਉਹੀ ਨਤੀਜੇ ਆਮ ਆਦਮੀ ਪਾਰਟੀ ਨੂੰ ਮਿਲਦੇ ਨੇ ਜੋ ਹਰਮੀਤ ਸੰਧੂ ਸ਼੍ਰੋਮਣੀ ਅਕਾਲੀ ਦਲ ਦੇ ਝੋਲੀ ਦੇ ਵਿੱਚ ਪਾ ਚੁੱਕੇ ਨੇ ਜਾਂ ਫਿਰ ਨਹੀਂ, ਇਹ ਦੇਖਣਾ ਦਿਲਚਸਪ ਹੋਵੇਗਾ। ਬਹੁਤ ਛੇਤੀ ਤੁਹਾਨੂੰ ਪਹਿਲਾ ਰੁਝਾਨ ਅਸੀਂ ਦਿਖਾਵਾਂਗੇ ਕਿ ਕਿਸ ਤਰੀਕੇ ਦਾ ਰੁਝਾਨ ਆ ਰਿਹਾ। ਪਹਿਲੇ ਰਾਊਂਡ ਦੀ ਕਾਊਂਟਿੰਗ ਹੋ ਰਹੀ ਹੈ, ਕੁੱਲ ਸੋਲਾਂ ਰਾਊਂਡ ਦੇ ਵਿੱਚ ਇਹ ਗਿਣਤੀ ਕੀਤੀ ਜਾਣੀ ਹੈ। ਪਹਿਲੇ ਰਾਊਂਡ ਦੀ ਗਿਣਤੀ ਹੋ ਰਹੀ ਹੈ। ਵੋਟਾਂ ਦੀ ਸੰਖਿਆ ਦੇਖੀਏ ਤਾਂ ਲਗਭਗ ਇਕਾਹਠ ਫੀਸਦੀ ਲੋਕਾਂ ਨੇ ਆਪਣੇ ਮਤ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਸੀ ਔਰ ਬੜਾ ਲਾਜ਼ਮੀ ਵੀ ਸੀ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਸਿਆਸੀ ਪੰਡਤਾਂ ਵੱਲੋਂ ਕਿ ਜੇਕਰ ਤੁਹਾਨੂੰ ਕਿਸੇ ਨੂੰ ਲੱਗਦਾ ਹੈ ਕਿ ਤੁਹਾਡੇ ਕੈਂਡੀਡੇਟ ਨੇ ਵਧੀਆ ਕੰਮ ਕੀਤਾ ਹੈ ਤਾਂ ਉਸ ਦੀ ਹੌਸਲਾ ਅਫਜ਼ਾਈ ਲਈ VOTING ਜ਼ਰੂਰ ਕਰੋ, ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਉਸਨੇ ਕੰਮ ਵਧੀਆ ਨਹੀਂ ਕੀਤਾ ਤਾਂ ਉਸ ਨੂੰ ਵੋਟ ਦੀ ਚੋਟ ਦੇ ਨਾਲ ਕੁਰਸੀ ਤੋਂ ਹੇਠਾਂ ਲਾਹ ਕੇ ਮਾਰੋ। ਹੁਣ ਇਹੀ ਦੇਖਣਾ ਕਿ ਜਿਸ ਤਰੀਕੇ ਦੇ ਨਾਲ ਇਹ ਸੀਟ, ਕਿਉਂਕਿ ਕਿ ਮੌਤ ਹੋ ਗਈ ਸੀ ਕਸ਼ਮੀਰ ਸਿੰਘ ਸੋਹਲ ਦੀ, ਉਸ ਤੋਂ ਬਾਅਦ ਇਹ ਖਾਲੀ ਹੋਈ ਹੈ, ਉਹਨਾਂ ਦੇ ਕੰਮ ਕੀਤਿਆਂ ਨੂੰ ਲੋਕ ਕੀ ਕਿੰਨਾ ਤਰਜੀਹ ਦਿੰਦੇ ਨੇ, ਕਿ ਉਹਨਾਂ ਦੇ ਕੰਮ ਤੋਂ, ਆਮ ਆਦਮੀ ਪਾਰਟੀ ਦੇ ਕੰਮ ਤੋਂ ਲੋਕ ਅਸੈਪਟ ਕਰਦੇ ਨੇ ਜਾਂ ਫਿਰ ਨਹੀਂ, ਇਹ ਪਤਾ ਚੱਲ ਜਾਵੇਗਾ ਬਹੁਤ ਥੋੜੀ ਦੇਰ ਦੇ ਵਿੱਚ। ਪਹਿਲਾ ਰੁਝਾਨ ਆਉਣ ਵਾਲਾ ਗਰਾਊਂਡ ਦੇ ਵਿੱਚੋਂ ਜਿਹੜੇ ਸਾਡੇ ਸਹਿਯੋਗੀ ਨੇ ਲਗਾਤਾਰ ਬਣੇ ਹੋਏ ਨੇ, ਜੋ ਸਾਡੇ ਸਹਿਯੋਗੀ ਨੇ ਉਹਨਾਂ ਦੀ ਵੀ ਅਸੀਂ ਤੁਹਾਨੂੰ ਗੱਲਬਾਤ ਸੁਣਾਈ ਸੀ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਸ ਦੇ ਉੱਤੇ ਧੱਕਾ ਕੀਤਾ ਗਿਆ ਸੀ।
ਕਿਸ ਤਰੀਕੇ ਨਾਲ ਜਿਹੜੀ ਆਪਣੇ ਕੈਂਡੀਡੇਟ ਨੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਜਿਹੜੀ ਬੇਟੀ ਨੇ ਕੰਚਨਪ੍ਰੀਤ ਕੌਰ, ਉਹਨਾਂ ਦੇ ਉੱਤੇ ਤਿੰਨ ਪਰਚੇ ਪਾਏ ਗਏ। ਤੀਸਰਾ ਪਰਚਾ ਤਾਂ VOTING ਵਾਲੀ ਰਾਤ ਵਾਲੇ ਦਿਨ ਪਾਇਆ ਗਿਆ ਜਦ ਵੋਟਾਂ ਪੈ ਚੁੱਕੀਆਂ ਸੀ। ਇਸ ਤਰੀਕੇ ਦੇ ਨਾਲ ਜਿਹੜੀਆਂ ਹੋਰਨਾਂ ਪਾਰਟੀਆਂ ਨੇ ਉਹ ਵੀ ਗੱਲ ਕਹਿ ਰਹੀਆਂ ਸੀ ਕਿਉਂਕਿ ਸਿਸਟਮ ਸਾਰਾ ਜਿਹੜਾ ਹੱਥ ਵਿੱਚ ਹੈ, ਜਿਹੜੀ ਮੌਜੂਦਾ ਪਾਰਟੀ ਹੁੰਦੀ ਹੈ, ਜਿਹੜੀ ਸੱਤਾ ਧਿਰ ਹੁੰਦੀ ਹੈ, ਉਹਦੇ ਹੱਥ ਵਿੱਚ ਹੁੰਦਾ ਹੈ ਆਮ ਆਦਮੀ ਪਾਰਟੀ ਦੇ। ਇਸ ਕਰਕੇ ਲੋਕ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਦਾ ਧੱਕਾ ਚੱਲਿਆ, ਬੜਾ ਜ਼ੋਰ ਸ਼ੋਰ ਨਾਲ ਚੱਲਿਆ, ਇਸੇ ਕਰਕੇ ਐਸਐਸਪੀ ਨੂੰ ਹਟਾ ਵੀ ਦਿੱਤਾ ਗਿਆ ਸੀ। ਆਰੋਪ ਇਹ ਲੱਗੇ ਸੀ ਕਿ ਐਸਐਸਪੀ ਉਹਨਾਂ ਲੋਕਾਂ ਨੂੰ ਧਮਕਾ ਰਹੇ ਸੀ, ਡਰਾ ਰਹੇ ਸੀ ਜਿਹੜੇ ਲੋਕ ਯਾਨੀ ਕਿ ਜਾਂ ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਜਾ ਰਹੇ ਸੀ ਜਾਂ ਕੋਸ਼ਿਸ਼ਾਂ ਕਰ ਰਹੇ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ 'ਚ ਚਲੇ ਜਾਈਏ, ਤਾਂ ਐਸੇ ਲੋਕਾਂ ਨੂੰ ਵਾਇਆ ਸਰਕਾਰ, ਵਾਇਆ ਪੁਲਿਸ ਤੰਤਰ ਦੇ ਦਬਾਅ ਪਾ ਰਹੀ ਸੀ। ਇਸ ਗੱਲ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਮੁੱਖਤਾ ਦੇ ਨਾਲ ਚੁੱਕਿਆ ਸੀ, ਸ਼ਿਕਾਇਤ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀ ਸੀ। ਇਲੈਕਸ਼ਨ ਕਮਿਸ਼ਨ ਨੇ ਵੀ ਦੇਖਿਆ ਕਿ ਜਿਹੜੀ ਸ਼ਿਕਾਇਤ ਦੇ ਵਿੱਚ ਦਮ ਹੈ, ਇਸੇ ਕਰਕੇ ਐਸਐਸਪੀ ਨੂੰ ਹਟਾ ਦਿੱਤਾ ਗਿਆ ਸੀ ਸੀਟ ਤੋਂ। ਔਰ ਆਰੋਪ ਕੀ ਸੀ ਇਹੀ ਕਿ ਧੱਕਾ ਕੀਤਾ ਜਾ ਰਿਹਾ ਹੈ ਔਰ ਨਾਜਾਇਜ਼ ਕੀਤਾ ਜਾ ਰਿਹਾ ਹੈ, ਹੱਦੋਂ ਵੱਧ ਕੀਤਾ ਜਾ ਰਿਹਾ ਹੈ। ਇਸੇ ਕਰਕੇ ਲੋਕ ਵੀ ਕਹਿਣ ਲੱਗ ਗਏ ਸੀ ਕਿ ਇਸ ਵਾਰ ਅਸੀਂ ਤੁਹਾਨੂੰ ਇੱਕ ਨਵਾਂ ਕਾਰਨਾਮਾ ਦਿਖਾਵਾਂਗੇ, ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਨਾਲ ਹੁਣ ਅਸੀਂ ਵੋਟ ਦੀ ਚੋਟ ਦੇ ਨਾਲ ਅਸੀਂ ਉਹਨਾਂ ਤੋਂ ਬਦਲਾ ਲਵਾਂਗੇ। ਇਹ ਕੀ ਵੋਟ ਦੀ ਚੋਟ ਆਮ ਆਦਮੀ ਪਾਰਟੀ ਤੇ ਲੱਗਦੀ ਹੈ, ਹੁਣ ਇਹ ਦੇਖਣ ਵਾਲਾ ਬੜਾ ਹੀ ਦਿਲਚਸਪ ਹੋਵੇਗਾ ਕਿਸ ਤਰੀਕੇ ਨਾਲ ਅੰਦਰਲੀ ਅਕਾਊਂਟਿੰਗ ਇੱਕ ਇੱਕ ਵੋਟ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ, ਕਿਉਂਕਿ ਸਭ ਤੋਂ ਪਹਿਲਾਂ ਬੈਲਟ ਬਾਕਸ ਖੋਲੇ ਜਾ ਰਹੇ ਨੇ, ਬੈਲਟ ਬਾਕਸ ਦੀਆਂ ਪਰਚੀਆਂ ਗਿਣੀਆਂ ਜਾ ਰਹੀਆਂ ਨੇ ਕੌਣ ਕਿਸ ਦੇ ਹੱਕ ਵਿੱਚ ਹੈ, ਤੇ ਉਸ ਤੋਂ ਬਾਅਦ ਇਹ ਦੇਖਿਆ ਜਾਣਾ ਹੈ ਕਿ ਫਿਰ ਉਸ ਤੋਂ ਬਾਅਦ ਜਿਹੜੀਆਂ ਈਵੀਐਮ ਦੇ ਵਿੱਚ ਸਿਆਸੀ ਕਿਸਮਤ ਕੈਦ ਹੋਈ ਹੈ, ਈਵੀਐਮ ਦੇ ਵਿੱਚ ਜਿਹੜੇ ਕੈਂਡੀਡੇਟਸ ਦੀ ਕਿਸਮਤ ਕੈਦ ਹੋ ਚੁੱਕੀ ਹੈ, ਹੁਣ ਉਹਨੂੰ ਪੜ੍ਹਿਆ ਜਾ ਰਿਹਾ ਹੈ ਇਲੈਕਟ੍ਰੋਨਿਕ ਤਰੀਕੇ ਦੇ ਨਾਲ। ਔਰ ਬਹੁਤ ਛੇਤੀ ਪਹਿਲਾ ਰੁਝਾਨ ਸਾਹਮਣੇ ਆਵੇਗਾ। ਪਹਿਲਾ, ਦੂਜਾ, ਤੀਜਾ ਰੁਝਾਨ ਬੜਾ ਅਹਿਮ ਹੁੰਦਾ ਕਿਸੇ ਵੀ ਚੁਣਾਵ ਦੇ ਵਿੱਚ ਜਦੋਂ ਰਿਜ਼ਲਟ ਆਉਂਦੇ ਨੇ, ਕਿਉਂਕਿ ਅਕਸਰ ਦੇਖਿਆ ਕਿ ਜਿਹੜੀ ਇੱਕ ਵਾਰ ਲਹਿ ਬਣ ਜਾਵੇ ਫਿਰ ਉਸ ਨੂੰ ਤੋੜਨਾ ਬੜਾ ਮੁਸ਼ਕਲ ਹੋ ਜਾਂਦਾ। ਹਾਲਾਂਕਿ ਇਹ ਵੀ ਨਹੀਂ ਹੈ ਕਿ ਉਹ ਲਹਿ ਨਹੀਂ ਟੁੱਟਦੀ, ਟੁੱਟਦੀ ਹੈ, ਪਰ ਔਖਾ ਹੁੰਦਾ ਹੈ। ਇਸੇ ਤਰੀਕੇ ਨਾਲ ਪਹਿਲੇ, ਦੂਜੇ, ਤੀਜੇ ਰੁਝਾਨ ਦੇ ਵਿੱਚ ਜੇਕਰ ਕੋਈ ਕੈਂਡੀਡੇਟ Tarntaran 'ਚ ਅੱਗੇ ਲੰਘਦਾ ਤਾਂ ਉਮੀਦ ਉਹਦੀ ਕਾਫੀ ਜ਼ਿਆਦਾ ਜਿੱਤਣ ਦੇ ਚਾਂਸਸ ਬਣ ਜਾਣਗੇ। ਤਾਂ ਇਸੇ ਕਰਕੇ ਅਸੀਂ ਤੁਹਾਨੂੰ ਕਹਿ ਰਹੇ ਕਿ ਜੁੜੇ ਰਹੋ PTC news ਦੇ ਨਾਲ, ਤੁਹਾਨੂੰ ਬਹੁਤ ਛੇਤੀ ਪਹਿਲਾ ਰੁਝਾਨ ਦਿਖਾਵਾਂਗੇ, ਰੁਝਾਨ ਦੇ ਕੀ ਨਤੀਜੇ ਆ ਰਹੇ ਨੇ ਤੁਹਾਨੂੰ ਉਹ ਦਿਖਾਵਾਂਗੇ। ਲਗਾਤਾਰ ਪਲ ਪਲ ਦੀ ਅਪਡੇਟ ਦੇ ਰਿਹਾ। ਫਿਲਹਾਲ ਆ ਲੇਟੈਸਟ ਤਸਵੀਰਾਂ ਸਾਹਮਣੇ ਆਈਆਂ ਨੇ, ਕਾਊਂਟਿੰਗ ਸੈਂਟਰ ਦੇ ਅੰਦਰਲੀਆਂ ਤਸਵੀਰਾਂ ਨੇ, ਉਹ ਅਸੀਂ ਤੁਹਾਨੂੰ ਦਿਖਾਈ ਰਹੇ ਹਾਂ ਕਿਸ ਤਰੀਕੇ ਦਾ ਪੂਰਾ ਜੋਸ਼ ਹੈ ਵਰਕਰਾਂ ਦੇ ਵਿੱਚ ਵੀ।
ਤਾਂ ਇਸ ਵਕਤ ਵੋਟਾਂ ਦੀ ਗਿਣਤੀ ਜਿਹੜੀ ਪਹਿਲਾਂ ਬੈਲਟ ਬਾਕਸ ਦੀ ਹੋ ਰਹੀ ਸੀ, ਹੁਣ ਖਬਰ ਇਹ ਆਈ ਹੈ ਕਿ ਈਵੀਐਮ ਮਸ਼ੀਨਾਂ ਦੇ ਵਿੱਚੋਂ ਵੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਜੋ ਮੇਨ ਸਰਵਰ ਕੰਪਿਊਟਰ ਹੁੰਦਾ ਹੈ, ਉਸ ਦੇ ਨਾਲ ਇੱਕ ਇੱਕ ਕਰਕੇ ਜੋ ਈਵੀਐਮ ਮਸ਼ੀਨਸ ਨੇ ਉਹਨਾਂ ਨੂੰ ਵੀ ਜੋੜਿਆ ਜਾ ਰਿਹਾ ਹੈ ਤੇ ਹੁਣ ਧੜਾਧੜ VOTING ਦੀ ਜਿਹੜੀ ਕਾਊਂਟਿੰਗ ਹੈ ਹੁਣ ਉਹ ਸ਼ੁਰੂ ਹੋ ਗਈ ਹੈ। ਹੁਣ ਬਹੁਤ ਛੇਤੀ ਪਤਾ ਚੱਲੇਗਾ ਕਿ ਕੌਣ ਅੱਗੇ ਹੈ ਔਰ ਕੌਣ ਪਿੱਛੇ ਚੱਲ ਰਿਹਾ ਹੈ। ਔਰ ਜਿਸ ਤਰੀਕੇ ਦੇ ਨਾਲ ਆਪਾਂ ਉੱਨੀ ਸੌ ਸਤਾਨਵੇਂ, ਦੋ ਹਜ਼ਾਰ ਦੋ, ਸੱਤ ਔਰ ਬਾਰਾਂ ਦੇ ਵਿੱਚ ਅਕਾਲੀ ਦਲ ਅੱਗੇ ਰਿਹਾ, ਸਤਾਰਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ ਧਰਮਵੀਰ ਅਗਨੀਹੋਤਰੀ ਨੇ, ਔਰ ਜਿਹੜੇ ਪਿਛਲੇ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਇਲੈਕਸ਼ਨ ਹੋਏ ਸੀ ਕਸ਼ਮੀਰ ਸਿੰਘ ਸੋਹਲ ਨੇ ਜਿੱਤ ਹਾਸਲ ਕੀਤੀ ਸੀ। ਤਾਂ ਇਤਿਹਾਸ ਅੱਜ ਤੱਕ ਦੀ ਗੱਲ ਕਰੀਏ ਤਰਨਤਾਰਨ ਦਾ, ਉਹ ਤਾਂ ਅਕਾਲੀ ਦਲ ਦੇ ਹੱਕ ਵਿੱਚ ਹੀ ਭੁਗਤਦਾ ਨਜ਼ਰ ਆ ਰਿਹਾ ਹੈ। ਲੇਕਿਨ ਅੱਜ ਜੇਕਰ ਆਪਾਂ ਅੱਜ ਪ੍ਰੈਜ਼ੈਂਟ ਦੀ ਗੱਲ ਕਰੀਏ ਤਾਂ ਕੌਣ ਜਿੱਤੇਗਾ ਔਰ ਕੌਣ ਹਾਰੇਗਾ, ਕਿਸ ਦੇ ਹੱਥ ਖੁਸ਼ੀ ਔਰ ਕਿਸ ਦੇ ਹੱਥ ਮਾਯੂਸੀ ਲੱਗੇਗੀ, ਬਹੁਤ ਛੇਤੀ ਪਤਾ ਚੱਲ ਜਾਵੇਗਾ, ਕਿਉਂਕਿ ਹੁਣ ਵੋਟਾਂ ਦੀ ਗਿਣਤੀ ਜਾਰੀ ਹੈ। ਬੈਲਟ ਬਾਕਸ ਦੀ ਜਿਹੜੀ ਗਿਣਤੀ ਸੀ ਉਹ ਹੋ ਚੁੱਕੀ ਹੈ। ਹੁਣ ਈਵੀਐਮ ਦੇ ਵਿੱਚ ਈਵੀਐਮ ਦੇ ਵਿੱਚ ਜਿਹੜੀ ਕਿਸਮਤ ਕੈਦ ਹੋਈ ਵੀ ਹੈ ਲੀਡਰਾਂ ਦੀ, ਹੁਣ ਉਸ ਨੂੰ ਖੋਲਿਆ ਜਾ ਰਿਹਾ ਹੈ। ਹੁਣ ਦੇਖਿਆ ਜਾ ਰਿਹਾ ਹੈ ਕਿ ਕੌਣ ਅੱਗੇ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਵਿੰਦਰ ਕੌਰ ਰੰਧਾਵਾ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ, ਕਾਂਗਰਸ ਪਾਰਟੀ ਵੱਲੋਂ ਕਰਨਵੀਰ ਸਿੰਘ ਬੁਰਜ ਚੋਣ ਮੈਦਾਨ 'ਚ ਨੇ, ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਵਾਰਸ ਪੰਜਾਬ ਦੇ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨੇ ਔਰ ਬੀਜੇਪੀ ਦੀ ਗੱਲ ਕਰੀਏ ਹਰਜੀਤ ਸਿੰਘ ਸੰਧੂ ਚੋਣ ਮੈਦਾਨ ਦੇ ਵਿੱਚ ਨੇ। ਇਸ ਤੋਂ ਇਲਾਵਾ ਅਦਰਸ ਪਾਰਟੀਆਂ, ਹੋਰ ਵੱਖੋ ਵੱਖਰੀਆਂ ਪਾਰਟੀਆਂ ਜਾਂ ਫਿਰ ਇੰਡੀਪੈਂਡੈਂਟ ਨੇ ਜਿਹੜੇ, ਉਹ ਵੀ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ। ਲੇਕਿਨ ਸਭ ਤੋਂ ਵੱਧ ਨਜ਼ਰ ਸੁਖਵਿੰਦਰ ਕੌਰ, ਹਰਜੀਤ ਸਿੰਘ, ਕਰਨਵੀਰ ਸਿੰਘ, ਹਰਮੀਤ ਸਿੰਘ ਤੇ ਮਨਦੀਪ ਸਿੰਘ ਦੇ ਉੱਤੇ ਹੀ ਟਿਕੀਆਂ ਹੋਈਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਮੁੱਖ ਮੁਕਾਬਲਾ ਇਹਨਾਂ ਕੈਂਡੀਡੇਟਸ ਦੇ ਵਿੱਚ ਹੀ ਹੈ। ਸਭ ਤੋਂ ਵੱਡੀ ਜੇਕਰ ਚੁਣੌਤੀ ਕੋਈ ਬੰਦਾ ਆਮ ਆਦਮੀ ਪਾਰਟੀ ਨੂੰ ਦੇ ਰਿਹਾ ਹੈ, ਉਹ ਹੈ ਸੁਖਵਿੰਦਰ ਕੌਰ ਰੰਧਾਵਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੜ੍ਹ ਆਏ, ਸਭ ਤੋਂ ਵੱਧ ਨੁਕਸਾਨ ਵੀ ਮਾਝਾ ਇਲਾਕੇ ਦੇ ਵਿੱਚ ਹੋਇਆ ਔਰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਤਰੀਕੇ ਨਾਲ ਪੀੜਤਾਂ ਦੀ ਮਦਦ ਕੀਤੀ, ਨਾ ਸਿਰਫ ਡਿਊਰਿੰਗ ਫਲੱਡਸ ਔਰ ਆਫਟਰ ਫਲੱਡਸ ਵੀ ਜਿਸ ਤਰੀਕੇ ਨਾਲ ਰਾਹਤ ਸਮੱਗਰੀ ਭੇਜੀ ਗਈ ਹੈ, ਤਾਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਵੀ ਇਹ ਦਾਅਵੇ ਕਰ ਰਿਹਾ ਕਿ ਅਸੀਂ ਬਹੁਤ ਮਜ਼ਬੂਤ ਸਥਿਤੀ ਦੇ ਵਿੱਚ ਹੈ। ਔਰ ਲੇਕਿਨ ਜਿਸ ਤਰੀਕੇ ਦੇ ਨਾਲ ਬਾਕੀ ਵਿਰੋਧੀ ਪਾਰਟੀਆਂ ਇੰਨੀਆਂ ਦਿਖੀਆਂ ਨਹੀਂ, ਕੌਣ ਛੁਪਾ ਰੁਸਤਮ ਵੀ ਨਿਕਲ ਸਕਦਾ ਹੈ, ਇਹ ਬਹੁਤ ਛੇਤੀ ਕਲੀਅਰ ਹੋ ਜਾਵੇਗਾ। ਹੁਣ ਬਾਹਲਾ ਸਮਾਂ ਨਹੀਂ ਲੱਗੇਗਾ, ਪਹਿਲਾ ਰੁਝਾਨ ਆਉਣ ਵਾਲਾ ਹੈ। ਜੁੜੇ ਰਹੋ PTC news ਦੇ ਨਾਲ, ਤੁਹਾਨੂੰ ਪਲ ਪਲ ਦੀ ਅਸੀਂ ਅਪਡੇਟ ਦੇ ਰਹੇ ਹਾਂ ਔਰ ਤਸਵੀਰਾਂ ਵੀ ਨਾਲ ਦੀਆਂ ਦਿਖਾ ਰਹੇ ਹਾਂ ਕਿਹੜੇ ਕਿਹੜੇ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਨੇ ਔਰ ਕਿਸ ਤਰੀਕੇ ਨਾਲ ਵੋਟਾਂ ਦੀ ਗਿਣਤੀ ਜਾਰੀ ਹੈ। ਇੱਕ ਵਾਰ ਕੈਂਡੀਡੇਟਸ ਦੇ ਉੱਤੇ ਵੀ ਨਜ਼ਰ ਮਾਰ ਲਓ। ਤਰਨਤਾਰਨ ਦੀ ਜ਼ਿਮਨੀ ਚੋਣ ਜਿਹੜੀ ਹੋ ਰਹੀ ਹੈ ਉਸ ਦੇ ਵਿੱਚ ਕਿਹੜੇ ਮੁੱਖ ਪੰਜ ਚਿਹਰੇ ਨੇ ਜਿਨ੍ਹਾਂ ਦੇ ਉੱਤੇ ਨਜ਼ਰ ਬਣੀ ਹੋਈ ਹੈ, ਤਾਂ ਸਭ ਤੋਂ ਮੂਹਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਧਰਮੀ ਫੌਜੀ ਪਰਿਵਾਰ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਸੁਖਵਿੰਦਰ ਕੌਰ ਰੰਧਾਵਾ। ਬੀਜੇਪੀ ਨੇ ਹਰਮੀਤ ਸਿੰਘ ਸੰਧੂ ਦੇ ਉੱਤੇ ਆਪਣਾ ਦਾਅ ਖੇਡਿਆ, ਕਾਂਗਰਸ ਪਾਰਟੀ ਨੇ ਕਰਨਵੀਰ ਸਿੰਘ ਬੁਰਜ ਦੇ ਉੱਤੇ ਖੇਡਿਆ। ਕਾਂਗਰਸ ਪਾਰਟੀ ਵੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਸੱਤਾ ਦੇ ਵਿੱਚ ਵਾਪਸ ਆਈਏ, ਸ਼ੁਰੂਆਤ ਇੱਥੋਂ ਹੀ ਕਰ ਲਈਏ ਅਸੀਂ ਤਰਨਤਾਰਨ ਤੋਂ। ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ 'ਚ ਉਤਾਰਿਆ। ਹਰਮੀਤ ਸੰਧੂ ਪਹਿਲਾਂ ਵੀ ਜਿੱਤ ਚੁੱਕੇ ਨੇ, ਵਿਧਾਇਕ ਰਹਿ ਚੁੱਕੇ ਨੇ ਤਿੰਨ ਵਾਰ, ਲੇਕਿਨ ਉਹ ਤਿੰਨੇ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੋਂ ਰਹੇ ਨੇ। ਇਸ ਵਾਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਤੋਹਫੇ ਦੇ ਵਿੱਚ ਟਿਕਟ ਦਿੱਤੀ। ਇਸ ਤੋਂ ਇਲਾਵਾ ਮਨਦੀਪ ਸਿੰਘ ਬਾਲਟੀ ਦਾ ਚੋਣ ਨਿਸ਼ਾਨ ਹੈ, ਪਾਰਟੀ ਹੈ ਵਾਰਸ ਪੰਜਾਬ ਦੇ, ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ ਤੇ ਹੋਰ ਵੀ ਕੁਝ ਦਸ ਬਾਰਾਂ ਹੋਰ ਕੈਂਡੀਡੇਟ ਨੇ ਜਿਹੜੇ ਕਿ ਚੋਣ ਮੈਦਾਨ 'ਚ ਨੇ, ਲੇਕਿਨ ਮੁੱਖ ਮੁਕਾਬਲਾ ਇਹਨਾਂ ਦੇ ਵਿੱਚ ਹੀ ਦੱਸਿਆ ਜਾ ਰਿਹਾ, ਜਿਨ੍ਹਾਂ ਦੀ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕੌਣ ਜਿੱਤੇਗਾ, ਕੌਣ ਹਾਰੇਗਾ, ਬਹੁਤ ਛੇਤੀ ਪਤਾ ਚੱਲ ਜਾਵੇਗਾ। ਅਗਲੇ ਕੁਝ ਘੰਟੇ 'ਚ ਤਾਂ ਸਥਿਤੀ ਪੂਰੀ ਕਲੀਅਰ ਹੋ ਜਾਵੇਗੀ, ਪਤਾ ਚੱਲ ਜਾਵੇਗਾ Tarntaran ਦਾ ਤਾਜ ਕਿਸ ਪਾਰਟੀ ਦੇ ਸਿਰ ਦੇ ਉੱਤੇ ਸਜਦਾ ਵਾ ਹੈ। Tarntaran ਨੂੰ ਨਵਾਂ ਵਿਧਾਇਕ ਮਿਲਣ ਜਾ ਰਿਹਾ ਹੈ। ਬਹੁਤ ਛੇਤੀ, ਬਹੁਤ ਥੋੜਾ ਸਮਾਂ ਬਾਕੀ ਹੈ, ਅੱਜ ਹੀ ਪਤਾ ਚੱਲ ਜਾਵੇਗਾ ਕਿ ਵਿਧਾਇਕ ਕੌਣ ਹੋਵੇਗਾ। ਉਸ ਤੋਂ ਬਾਅਦ ਸਹੁੰ ਚੁੱਕ ਸਮਾਗਮ ਹੋਵੇਗਾ, ਉਦੋਂ ਅਫੀਸ਼ੀਅਲੀ ਸਟੈਂਪ ਲੱਗ ਜਾਵੇਗੀ, ਲੇਕਿਨ ਕੁਝ ਹੀ ਦੇਰ ਦੇ ਵਿੱਚ ਇੰਨਾ ਜ਼ਰੂਰ ਕਲੀਅਰ ਹੋ ਜਾਵੇਗਾ ਕਿ Tarntaran ਦਾ ਨਵਾਂ ਵਿਧਾਇਕ ਕੌਣ ਹੈ। ਔਰ Tarntaran ਵੈਸੇ ਵੀ ਇਸ ਵਾਰ ਸਭ ਦੀ ਨਜ਼ਰ ਇਸ ਇਲੈਕਸ਼ਨ ਤੇ ਤਾਂ ਬਣੀ ਵੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਕਰੀਬ ਇੱਕ ਸਵਾ ਸਾਲ ਦਾ ਸਮਾਂ ਬਾਕੀ ਹੈ ਜਿਹੜੀਆਂ ਅਗਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਔਰ ਉਸ ਚੋਣਾਂ ਤੋਂ ਪਹਿਲਾਂ ਇਸ ਨੂੰ ਇੱਕ ਟੈਸਟ ਮੈਚ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਪਰਖ ਰਹੀ ਹੈ ਹਰ ਪਾਰਟੀ ਆਪਣੇ ਆਪ ਨੂੰ, ਹਰ ਕਸੌਟੀ ਦੇ ਉੱਤੇ ਪਰਖ ਰਹੀ ਹੈ ਕਿ ਅਸੀਂ ਆਪਣੇ ਆਪ ਨੂੰ ਆਜ਼ਮਾ ਲਈਏ ਕਿ ਅਸੀਂ ਕਿੰਨੇ ਕੁ ਪਾਣੀ ਦੇ ਵਿੱਚ ਹੈ। ਇਸੇ ਲਈ ਇਸ ਨੂੰ ਸੈਮੀਫਾਈਨਲ ਦਾ ਰੂਪ ਵੀ ਆਪਾਂ ਕਹਿ ਸਕਦੇ ਹਾਂ ਕਿ Tarntaran ਜ਼ਿਮਨੀ ਚੋਣ ਸਿਰਫ ਜ਼ਿਮਨੀ ਚੋਣ ਨਹੀਂ, ਬਲਕਿ ਇਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀਫਾਈਨਲ ਹੈ। ਇਸੇ ਕਰਕੇ ਹਰ ਪਾਰਟੀ ਆਪਣੇ ਆਪ ਨੂੰ ਪੂਰੀ ਜ਼ੋਰ ਲਗਾ ਰਹੀ ਹੈ, ਪੂਰੀ ਵਾਹ ਲਗਾ ਰਹੀ ਹੈ ਕਿ ਅਸੀਂ ਕਿਸ ਕਿੰਨੇ ਕੁ ਪਾਣੀ ਦੇ ਵਿੱਚ ਅਸੀਂ ਆਜ਼ਮਾ ਲਈਏ, ਹੋਰ ਕੀ ਤਿਆਰੀਆਂ ਕਰਨੀਆਂ ਨੇ, ਲੋਕਾਂ ਦਾ ਫਤਵਾ ਕਿਸ ਹਿੱਸੇ ਦੇ ਵਿੱਚ ਜਾਂਦਾ ਹੈ, ਕਿਉਂ ਨਹੀਂ ਜਾ ਰਿਹਾ, ਕਿਉਂ ਜਾ ਰਿਹਾ ਹੈ, ਸਭ ਕੁਝ ਇਸ ਚੋਣਾਂ ਦੇ ਵਿੱਚ ਕਲੀਅਰ ਹੋ ਜਾਵੇਗਾ। ਔਰ ਸ਼ਾਇਦ ਅੱਜ ਤੋਂ ਬਾਅਦ ਹੀ ਸਾਰੀਆਂ ਪਾਰਟੀਆਂ ਆਪੋ ਆਪਣੀ ਤਿਆਰੀਆਂ ਵੀ ਕਰ ਦੇਣਗੀਆਂ, ਭਾਵੇਂ ਕੋਈ ਜਿੱਤ ਰਹੀ ਹੈ, ਕੋਈ ਹਾਰ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਦੀ ਪਲੈਨਿੰਗ ਅੱਜ ਤੋਂ ਕਲੀਅਰ ਹੋ ਜਾਵੇਗੀ ਕਿ ਅਸੀਂ ਕਿਸ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲੜਨੀਆਂ ਨੇ, ਕੀ ਕੀ ਪਲੈਨਿੰਗਸ ਕਰਨੀਆਂ ਨੇ, ਕਿੱਥੇ ਕਮੀ ਰਹਿ ਗਈ ਆ, ਸਭ ਨੂੰ ਦਰੁਸਤ ਕਰਨ ਦੇ ਵਿੱਚ ਅੱਜ ਤੋਂ ਹੀ ਲੱਗ ਜਾਣਗੀਆਂ। ਤਾਂ Tarntaran ਦਾ ਤਾਰੂ ਕੌਣ, Tarntaran ਦਾ ਸੈਮੀਫਾਈਨਲ, ਕੁਝ ਵੀ ਕਹਿ ਲਓ, ਲੇਕਿਨ ਬਹੁਤ ਛੇਤੀ ਤੁਹਾਡੇ ਕੋਲ ਸਾਹਮਣੇ ਪਹਿਲਾ ਰੁਝਾਨ ਆਉਣ ਵਾਲਾ ਹੈ। ਉਹ ਤਸਵੀਰਾਂ ਅਸੀਂ ਤੁਹਾਨੂੰ ਕਾਊਂਟਿੰਗ ਸੈਂਟਰ ਦੀਆਂ ਦਿਖਾ ਰਹੇ ਹਾਂ। ਇੱਕ ਇੱਕ ਵੋਟ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ ਤਾਂ ਕਿ ਕੋਈ ਹੇਰਾਫੇਰੀ ਨਾ ਹੋ ਸਕੇ। ਸਿਕਿਉਰਿਟੀ ਪੂਰੀ ਹੈ, ਕੈਮਰਾਜ਼ ਲੱਗੇ ਹੋਏ ਨੇ, ਆਬਜ਼ਰਵਰ ਮੌਕੇ ਦੇ ਉੱਤੇ ਨੇ। ਹਰ ਪਾਰਟੀ ਨੇ ਜਿਸ ਨੂੰ ਆਪਣਾ ਇੱਕ ਆਬਜ਼ਰਵਰ ਦੇ ਤੌਰ ਤੇ ਖੜਾਇਆ ਹੁੰਦਾ ਕਿ ਦੇਖ ਰੇਖ ਕਰੋ, ਕਿਤੇ ਕੋਈ ਗੜਬੜੀ ਨਾ ਹੋਵੇ। ਹਰ ਪਾਰਟੀ ਦੇ ਜਿਹੜੇ ਕਿ ਇਸ ਤਰੀਕੇ ਦੇ ਆਬਜ਼ਰਵਰ ਨੇ ਉਹ ਵੀ ਮੌਕੇ ਦੇ ਉੱਤੇ ਨੇ, ਆਰਓ ਮੌਕੇ ਦੇ ਉੱਤੇ ਨੇ, ਰਿਟਰਨਿੰਗ ਆਫੀਸਰ ਨੇ ਜੋ ਕਿ ਬਹੁਤ ਛੇਤੀ ਆ ਕੇ ਪਹਿਲੀ ਜੋ ਰੁਝਾਨ ਆ ਕੇ ਸਾਹਮਣੇ ਰੱਖਣਗੇ ਮੀਡੀਆ ਦੇ ਕਿ ਕੌਣ ਅੱਗੇ ਚੱਲ ਰਿਹਾ ਹੈ, ਕੌਣ ਪਿੱਛੇ ਚੱਲ ਰਿਹਾ ਹੈ, ਕੀ ਵੱਡਾ ਉਲਟਫੇਰ ਹੋਵੇਗਾ, ਇਹ ਸਭ ਦੇ ਉੱਤੇ ਸਾਡੀ ਨਜ਼ਰ ਬਣੀ ਹੋਈ ਹੈ।